ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਗੁਰੂ ਸਾਹਿਬ ਦੀ ਇੱਕ ਬਖਸ਼ਿਸ਼ ਸ਼ੇਅਰ ਕਰਨੀ ਸੀ। ਵਾਹਿਗੁਰੂ, ਅੰਮ੍ਰਿਤ ਵੇਲੇ ਸਿਮਰਨ ਤੋਂ ਬਾਅਦ ਪ੍ਰਕਾਸ਼ ਸੇਵਾ ਵੀ ਕਰ ਲਈ ਤੇ ਮੈਂ ਨਾ ਥੱਲੇ ਆ ਕੇ ਬਹਿ ਗਈ। ਗੁਰੂ ਸਾਹਿਬ ਦੇ ਸਾਹਮਣੇ ਨਾ ਹਜੂਰੀਆਂ ਪਾ ਕੇ ਹਜੂਰੀਆਂ ਪਾ ਕੇ ਨਾ ਮੈਂ ਜਿਵੇਂ ਆਪਾਂ ਝੋਲੀ ਅੱਡਦੇ ਨਾ, ਦੋਵੇਂ ਹੱਥ ਇਸ ਤਰ੍ਹਾਂ ਫੈਲਾ ਕੇ, ਉਵੇਂ ਮੈਂ ਬਹਿ ਗਈ। ਮੈਂ ਨਾ ਉਹ ਸ਼ਬਦ ਪੜ੍ਹ ਰਹੀ ਸੀ, ਮੋਹਿ ਨਾ ਬਿਸਾਰੋ ਮੈਂ ਜਨ ਤੇਰਾ, ਰਾਮ ਗੁਸਈਆ ਜੀ ਕੇ ਜੀਵਨਾ, ਮੋਹਿ ਨਾ ਬਿਸਾਰੋ ਮੈਂ ਜਨ ਤੇਰਾ। ਵਾਹਿਗੁਰੂ, ਮੈਂ ਉਵੇਂ ਉਹੀ ਪੋਜੀਸ਼ਨ ਦੇ ਵਿੱਚ ਬੈਠੀ ਮੈਂ ਗੁਰੂ ਸਾਹਿਬ ਨੂੰ ਬੇਨਤੀਆਂ ਲਾ ਰਹੀ ਸੀ, ਗੁਰੂ ਸਾਹਿਬ ਜੀ, ਅੱਜ ਤੁਹਾਡਾ ਪਹਿਲਾ ਪ੍ਰਕਾਸ਼ ਪੁਰਬ ਆ, ਗੁਰੂ ਸਾਹਿਬ ਤੁਸੀਂ ਸੱਚਖੰਡ ਤੋਂ ਆ ਕੇ ਅਸੀਸਾਂ ਬਖਸ਼ੋ। ਗੁਰੂ ਸਾਹਿਬ, ਅੱਧੀ ਜ਼ਿੰਦਗੀ ਮਾਇਆ 'ਚ ਖਰਾਬ ਹੋ ਗਈ, ਗੁਰੂ ਸਾਹਿਬ ਹੁਣ ਰਹਿੰਦੇ ਸਵਾਸਾਂ ਤੱਕ ਭਗਤੀ ਕਰਾਓ। ਮੇਰੇ ਅੰਦਰ ਜੋ ਵੀ ਕਮੀਆਂ ਨੇ ਉਹ ਪੂਰੀ ਕਰਕੇ ਆਪਣੇ ਵਰਗਾ ਸੁਭਾਅ ਬਣਾਓ। ਮੇਰੀ ਭੈੜੀ ਮੱਤ ਦੂਰ ਕਰਕੇ ਆਤਮਿਕ ਜੀਵਨ ਬਖਸ਼ੋ, ਸਦੀਵੀ ਲਈ ਸੱਚਖੰਡ ਬਖਸ਼ੋ। ਵਾਹਿਗੁਰੂ, ਗੁਰੂ ਸਾਹਿਬ ਨੇ ਸੁਰਤੀ ਲਗਾਈ, ਮੇਰਾ ਹੱਥ ਇੱਕਦਮ ਸੁੰਨ ਹੋ ਗਿਆ, ਇੱਕਦਮ ਸੁੰਨ ਹੋ ਗਿਆ ਮੇਰਾ ਹੱਥ। ਮੈਨੂੰ ਫੀਲ ਹੋ ਰਿਹਾ ਸੀ ਮੇਰੇ ਹੱਥ ਦੀ ਮੂਵਮੈਂਟ। ਮੈਂ ਗੁਰੂ ਸਾਹਿਬ ਨੂੰ ਕਿਹਾ, ਗੁਰੂ ਸਾਹਿਬ ਜੇ ਤੁਸੀਂ ਆਏ ਹੋ ਨਾ ਬਖਸ਼ਿਸ਼ ਆਪਣੀ ਅਸੀਸਾਂ ਦੇਣ, ਬਖਸ਼ਿਸ਼ ਕਰਨ, ਤੇ ਮੈਨੂੰ ਫੀਲ ਕਰਾਓ ਤੁਹਾਡਾ ਪ੍ਰੈਜ਼ੈਂਸ। ਵਾਹਿਗੁਰੂ, ਮੈਨੂੰ ਨਾ ਇੰਝ ਲੱਗਿਆ ਜਿਵੇਂ ਆਪਣਾ ਕੋਈ ਹੱਥ ਨਹੀਂ ਥੱਲੇ ਕਰਦਾ, ਉਵੇਂ ਮੇਰਾ ਹੱਥ ਹੌਲੀ ਹੌਲੀ ਥੱਲੇ ਹੋ ਗਿਆ, ਇੱਕਦਮ ਥੱਲੇ ਹੋ ਗਿਆ ਤੇ ਮੈਂ ਢਹਿ ਪਈ ਸਿੱਧਾ। ਮਤਲਬ ਐਵੇਂ ਲੱਗਿਆ ਜਿਸ ਤਰ੍ਹਾਂ ਮੇਰੀ ਜੀਵਾਤਮਾ ਗੁਰੂ ਸਾਹਿਬ ਦੇ ਚਰਨਾਂ 'ਤੇ ਡਿੱਗ ਗਈ। ਮੈਂ ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ ਗੁਰੂ ਸਾਹਿਬ ਕਰਨ ਲੱਗੀ। ਮੈਂ ਤਾਬਿਆ ਜਾ ਕੇ ਬਹਿ ਗਈ, ਤਾਬਿਆ ਜਾ ਕੇ ਬੈਠੀ, ਥੋੜ੍ਹਾ ਟਾਈਮ ਸਿਮਰਨ ਕੀਤਾ ਤੇ ਵਾਹਿਗੁਰੂ ਮੇਰੇ ਹੱਥ ਨਹੀਂ ਸੀ ਜੁੜ ਰਹੇ। ਬਾਰ-ਬਾਰ ਮੇਰਾ ਹੱਥ ਪੂਰਾ ਖੁੱਲ੍ਹ ਰਿਹਾ ਸੀ, ਪੂਰਾ ਖੁੱਲ੍ਹ ਰਿਹਾ ਸੀ, ਜਿਵੇਂ ਇੱਕਦਮ ਪੂਰਾ ਖੁੱਲ੍ਹ ਕੇ ਜਿਵੇਂ ਆਪਾਂ ਕਿਸੇ ਨੂੰ ਜੱਫੀ ਨਹੀਂ ਪਾਉਣੀ ਹੁੰਦੀ ਆ, ਵਾਹਿਗੁਰੂ ਉਵੇਂ ਪੂਰਾ ਖੁੱਲ੍ਹ ਗਿਆ ਮੇਰਾ ਹੱਥ। ਵਾਹਿਗੁਰੂ, ਮੈਨੂੰ ਇੰਝ ਫੀਲ ਹੋਇਆ ਜਿਵੇਂ ਜਿਵੇਂ ਗੁਰੂ ਸਾਹਿਬ ਜੱਫੀ ਪਾਉਣਾ ਚਾਹੁੰਦੇ ਹੋਣ। ਵਾਹਿਗੁਰੂ, ਇਸ ਤਰ੍ਹਾਂ ਮੇਰੇ ਨਾਲ ਦੋ ਤਿੰਨ ਵਾਰੀ ਹੋਇਆ। ਵਾਹਿਗੁਰੂ, ਗੁਰੂ ਸਾਹਿਬ ਜੀ ਨੇ ਇਸ ਤਰ੍ਹਾਂ ਬਖਸ਼ਿਸ਼ ਕੀਤੀ।
ਗੁਰੂ ਪਾਤਸ਼ਾਹ ਨੇ ਇੱਕ ਵਾਰੀ ਬੜਾ ਸੋਹਣਾ ਸੁਰਤੀ ਦੇ ਵਿੱਚ ਸਮਝਾਇਆ ਸੀ ਕਿ ਮਾਇਆ ਦਾ ਘਰ ਸੀ ਬਹੁਤ ਵੱਡਾ, ਸੋਨੇ ਦਾ ਘਰ ਸੀ, ਸਾਰੀਆਂ ਸਹੂਲਤਾਂ ਉਹਦੇ ਵਿੱਚ ਸੀ, ਬੰਦਾ ਚਾਹਵੇ ਕੀ ਨਹੀਂ ਲੈ ਸਕਦਾ ਉੱਥੋਂ। ਉਹ ਸਾਹਮਣੇ ਸੀ ਤੇ ਇੱਕ ਜੀਵਾਤਮਾ ਮੇਰੀ ਇੱਥੇ ਖੜੀ ਸੀ ਤੇ ਸਾਹਮਣੇ ਵੇਖ ਰਹੀ ਸੀ, ਆਲੇ ਦੁਆਲੇ ਵੇਖਿਆ ਤੇ ਕੋਈ ਵਿੱਚ ਬੈਠਾ ਸੀ, ਕੋਈ ਉਧਰ ਨੂੰ ਜਾ ਰਿਹਾ ਸੀ, ਪਰ ਮੇਰਾ ਕੋਈ ਹੱਥ, ਖੱਬਾ ਹੱਥ ਕੋਈ ਫੜੀ ਲੈ ਕੇ ਜਾ ਰਿਹਾ ਸੀ ਉਸ ਘਰ ਵੱਲ ਨੂੰ, ਤੇ ਮੇਰੇ ਪੈਰ ਮੈਂ ਰੋਕਣੇ ਵੀ ਚਾਹਾਂ ਮੈਥੋਂ ਰੁਕ ਨਹੀਂ ਰਹੇ ਸੀ। ਉਹ ਮਾਇਆ ਸੀ। ਗੁਰੂ ਪਾਤਸ਼ਾਹ ਨੇ ਆਪ ਵਿਖਾਈ ਜੀਵਾਤਮਾ ਕਾਲੀ ਸੀ, ਕਿਉਂਕਿ ਆਪਣੀ ਸੋਝੀ ਨਹੀਂ ਸੀ ਨਾ, ਪਤਾ ਨਹੀਂ ਆ ਬੰਦੇ ਨੂੰ ਕਿ ਮੈਂ ਸਰੀਰ ਨਹੀਂ ਆ, ਮੈਂ ਵਾਹਿਗੁਰੂ ਹਾਂ। ਜਦੋਂ ਤੱਕ ਬੰਦੇ ਨੂੰ ਉਸ ਪੂਰੇ ਗੁਰੂ ਨਾਲ ਮਿਲ ਕੇ ਪਤਾ ਨਾ ਲੱਗਿਆ। ਜਦੋਂ ਪਤਾ ਲੱਗ ਗਿਆ ਵਾਹਿਗੁਰੂ ਨੇ ਕੀ ਕਹਿਣਾ, ਹੁਣ ਵਾਹਿਗੁਰੂ ਜਪ, ਹੁਣ ਬੋਲ ਵਾਹਿਗੁਰੂ। ਉਹ ਜਦੋਂ ਸੁਰਤੀ ਦੇ ਵਿੱਚ ਵਾਹਿਗੁਰੂ ਬੋਲਿਆ ਨਾ, ਤੇ ਉਹ ਮਾਇਆ ਦੀ ਇੰਨੀ ਹਿੰਮਤ ਨਹੀਂ ਹੋਈ ਕਿ ਮਾੜਾ ਜਿਹਾ ਵੀ ਮੈਨੂੰ ਉੱਥੋਂ ਹਿਲਾ ਸਕੇ। ਉਹਨੇ ਹੱਥ ਛੱਡ ਦਿੱਤਾ, ਉੱਥੇ ਢਹਿ ਢੇਰੀ ਹੋ ਗਈ, ਮਿੱਟੀ ਬਣ ਗਈ। ਤੇ ਦੂਜੇ ਪਾਸੇ ਉਹ ਕਿਵੇਂ ਹੋਇਆ? ਉਹ ਜਿਹੜਾ ਸੱਜਾ ਹੱਥ ਸੀ ਨਾ, ਉਹ ਗੁਰੂ ਨਾਨਕ ਪਾਤਸ਼ਾਹ ਨੇ ਫੜ ਲਿਆ, ਉਹ ਗੁਰੂ ਪਾਤਸ਼ਾਹ ਨੇ ਫੜ ਲਿਆ। ਕਿਉਂ? ਕਿਉਂਕਿ ਵਾਹਿਗੁਰੂ ਨਾਮ ਜਪਿਆ। ਅੱਗਿਓਂ ਜਿਹੜਾ ਮਾਇਆ ਦੀ ਨਗਰੀ ਸੀ, ਉਹ ਮਾਇਆ ਦਾ ਘਰ ਸੀ ਸੋਨੇ ਦਾ, ਉਹ ਵੀ ਗਾਇਬ ਹੋ ਗਿਆ। ਗੁਰੂ ਪਾਤਸ਼ਾਹ ਨੇ ਆਪ ਬਾਂਹ ਫੜ ਕੇ ਅੱਗੇ ਕੱਢਿਆ। ਫਿਰ ਸਾਰਾ ਕੁਝ ਸਿਖਾਇਆ, ਅੱਗੇ ਗੁਣਾਂ ਬਾਰੇ ਸਿਖਾਇਆ, ਨਿਡਰਤਾ ਬਾਰੇ ਸਿਖਾਇਆ, ਭਰੋਸੇ ਬਾਰੇ ਸਿਖਾਇਆ, ਪਿਆਰ ਬਾਰੇ ਸਿਖਾਇਆ, ਅੱਗੇ ਸਿਖਾਉਂਦੇ ਹੀ ਚਲੇ ਗਏ। ਇਹ ਆ ਕਿ ਵਾਹਿਗੁਰੂ ਜਦੋਂ ਗੁਰੂ ਪਾਤਸ਼ਾਹ ਬਾਂਹ ਫੜ ਲੈਂਦੇ ਆ ਨਾ, ਉਦੋਂ ਮਾਇਆ ਨਹੀਂ ਆ ਕੋਲ ਆ ਸਕਦੀ। ਆਪਾਂ ਖੁਦ ਕਹਿੰਦੇ ਹਉਮੈ ਨਾਵੇਂ ਨਾਲ ਵਿਰੋਧ ਹੈ, ਏਦਾਂ ਹੀ ਨਹੀਂ ਆ ਵਿਰੋਧ। ਗੁਰੂ ਪਾਤਸ਼ਾਹ ਹਰ ਵੇਲੇ ਜਪਣ ਨੂੰ ਕਿਉਂ ਕਹਿੰਦੇ ਆ? ਹਰ ਵੇਲੇ ਜਪਣ ਨੂੰ ਤਾਂ ਕਹਿੰਦੇ ਆ ਕਿ ਤੇਰੇ ਕੋਲ ਕੋਈ ਵਿਕਾਰ ਆ ਕੇ ਤੈਨੂੰ ਤੰਗ ਕਰ ਹੀ ਨਹੀਂ ਸਕਦਾ, ਤੈਨੂੰ ਮਾਇਆ ਤੰਗ ਕਰ ਹੀ ਨਹੀਂ ਸਕਦੀ।